ਕਿਤਾਬਾਂ ਦੇ ਵਿੱਚ ਤਾਂ ਅਸੀਂ ਬੜਾ ਕਾਨੂੰਨ ਪੜ੍ਹਦੇ ਹਾਂ ਕਿ ਪਿੰਡ ਦੀਆਂ ਪੰਚਾਇਤਾਂ ਨੂੰ ਵੱਡੇ ਅਧਿਕਾਰ ਹੁੰਦੇ ਨੇ। ਪਿੰਡ ਦੇ ਜਿਹੜੇ ਸਰਪੰਚ ਹੁੰਦੇ ਨੇ, ਪਿੰਡ ਦੇ ਪੰਚ ਹੁੰਦੇ ਨੇ, ਇਹਨਾਂ ਦੇ ਕੋਲੇ ਵੱਡੀਆਂ ਤਾਕਤਾਂ ਹੁੰਦੀਆਂ ਨੇ ਅਤੇ ਇਹ ਤਾਕਤਾਂ ਪਿੰਡ ਦੀਆਂ ਪੰਚਾਇਤਾਂ ਨੂੰ, ਪਿੰਡ ਦੇ ਸਰਪੰਚਾਂ ਨੂੰ, ਪਿੰਡ ਦਿਆਂ ਪੰਚਾਂ ਨੂੰ, ਪਿੰਡ ਦਿਆਂ ਵੋਟਰਾਂ ਨੂੰ ਇਹ ਸਾਰੀਆਂ ਤਾਕਤਾਂ ਦੇਸ਼ ਦਾ ਸੰਵਿਧਾਨ ਦਿੰਦਾ। ਇਹ ਸਾਰੀਆਂ ਤਾਕਤਾਂ ਇਹਨਾਂ ਦੀ ਪਿੱਠ ਉੱਤੇ ਆ ਕੇ ਖੜ੍ਹਦੀਆਂ ਨੇ, ਕਿਉਂਕਿ ਦੇਸ਼ ਦਾ ਜਿਹੜਾ ਕਾਨੂੰਨ ਹੈ, ਇਹ ਕਾਨੂੰਨ ਤਾਕਤਾਂ ਦਿੰਦਾ। ਕੀ ਸੱਚਮੁੱਚ ਇੱਦਾਂ ਹੀ ਹੈ? ਕਹਿੰਦੇ ਆ ਕਿ ਦੇਸ਼ ਦੇ ਵਿੱਚ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਬੰਦੇ ਨੂੰ ਅਧਿਕਾਰ ਹੁੰਦਾ। ਜਦੋਂ ਅਸੀਂ ਪਿੰਡ ਦੀਆਂ ਚੁਣੀ ਹੋਈ ਪੰਚਾਇਤਾਂ ਦੀ ਗੱਲ ਕਰਦੇ ਹਾਂ ਤਾਂ ਡੈਮੋਕ੍ਰੇਸੀ ਦੀ ਸਭ ਤੋਂ ਛੋਟੀਆਂ ਇਕਾਈਆਂ ਨੇ ਪਿੰਡ ਦੀਆਂ ਪੰਚਾਇਤਾਂ। ਪਰ ਪੰਚਾਇਤੀ ਰਾਜ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ, ਇਹ ਖਤਮ ਵੀ ਉਹਨਾਂ ਲੋਕਾਂ ਨੇ ਹੀ ਕੀਤੀਆਂ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਲੋਕ ਤਰੱਕੀ ਦੇ ਮਸੀਹਾ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ, YouTube channel Punjabi Viewership. ਇਸ ਚੈਨਲ ਦੇ ਉੱਪਰ ਲਗਾਤਾਰ ਆਪਾਂ ਪੰਚਾਇਤਾਂ ਦੀ ਗੱਲਬਾਤ ਕਰਦੇ ਹਾਂ। ਪੰਚਾਇਤੀ ਮਾਮਲਿਆਂ ਦੇ ਵਿੱਚ ਕੀ ਅਪਡੇਟ ਹੈ, ਪੰਚਾਇਤੀ ਚੋਣ ਕਦੋਂ ਹੋਊਗੀ, ਪੰਚਾਂ ਸਰਪੰਚਾਂ ਦੇ ਕੀ ਹਾਲ ਹੈ, ਉਹਨਾਂ ਮਾਮਲਿਆਂ 'ਤੇ ਸਾਰਿਆਂ 'ਤੇ ਗੱਲਬਾਤ ਕਰਦੇ ਹਾਂ ਆਪਾਂ। ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਦੋਸਤੋ ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ ਤੇ ਅਸੀਂ ਪਿੰਡ ਦੀਆਂ ਪੰਚਾਇਤਾਂ ਨੂੰ ਲੈ ਕੇ ਕੋਈ ਵੀ ਵੀਡੀਓ ਲੈ ਕੇ ਆਵਾਂਗੇ ਤਾਂ ਸਭ ਤੋਂ ਪਹਿਲਾਂ ਉਹ ਵੀਡੀਓ ਤੁਹਾਡੇ ਮੋਬਾਈਲ ਦੀ, ਲੈਪਟਾਪ ਦੀ, ਟੈਲੀਵਿਜ਼ਨ ਦੀ ਸਕਰੀਨ ਦੇ ਉੱਪਰ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ। ਅਸੀਂ ਪਿੱਛੇ ਕਈ ਵੀਡੀਓ ਪਿੰਡ ਦੀਆਂ ਪੰਚਾਇਤਾਂ ਦੇ ਉੱਪਰ ਬਣਾਈਆਂ ਨੇ। ਮੈਨੂੰ ਕਈ ਦੋਸਤਾਂ ਦੇ ਫੋਨ, ਮੈਸੇਜ, ਈਮੇਲਸ ਆਉਂਦੇ ਨੇ ਕਿ ਬਾਈ ਜੀ ਤੁਹਾਡੀ ਵੀਡੀਓ ਸਾਡੇ ਕੋਲ ਆਉਂਦੀਆਂ ਨਹੀਂ। ਉਹ ਨਾ ਆਉਣ ਦਾ ਬਾਈ ਜੀ ਕਾਰਨ ਇਹ ਹੈ ਕਿ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓਗੇ ਤਾਂ ਵੀਡੀਓ ਤੁਹਾਡੇ ਕੋਲ ਪਹੁੰਚ ਜੂਗੀ। ਹੁਣ ਤਾਂ ਅਸੀਂ ਸੋਚ ਵੀ ਰਹੇ ਹਾਂ ਕਿ ਪੰਜਾਬ ਦੇ ਪਿੰਡਾਂ ਦਾ ਹਾਲ ਤੁਹਾਨੂੰ ਦਿਖਾਵਾਂਗੇ, ਪੰਜਾਬ ਦੇ ਸਰਪੰਚਾਂ ਨਾਲ ਗੱਲ ਕਰਾਂਗੇ, ਪੰਚਾਂ ਨਾਲ ਗੱਲ ਕਰਾਂਗੇ ਅਤੇ ਹੋਰ ਜਿਹੜੇ ਸੁਹਿਰਦ ਸੱਜਣ ਨੇ ਪੰਚਾਇਤੀ ਮਾਮਲਿਆਂ ਬਾਰੇ ਉਹਨਾਂ ਨਾਲ ਗੱਲ ਕਰਾਂਗੇ। ਜਿਹੜੇ ਸਰਪੰਚਾਂ ਨੇ, ਪੰਚਾਂ ਨੇ, ਪਿੰਡ ਦੇ ਲੋਕਾਂ ਨੇ ਪਿੰਡ ਸੋਹਣੇ ਬਣਾਏ ਨੇ, ਪਿੰਡ ਨੂੰ ਲੈ ਕੇ ਇੱਕ ਵਿਲੱਖਣ ਕਾਰਜ ਕੀਤੇ ਨੇ, ਉਹਨਾਂ ਲੋਕਾਂ ਦੇ ਨਾਲ ਵੀ ਗੱਲ ਕਰਾਂਗੇ ਆਪਾਂ। ਇਸ ਚੈਨਲ ਦੇ ਉੱਪਰ ਸਾਰੀ ਉਹ ਵੀਡੀਓ ਪਾਵਾਂਗੇ ਅਤੇ ਵੀਡੀਓ ਪਹੁੰਚੂਗੀ ਤੁਹਾਡੇ ਤੱਕ ਤਾਂ ਦੋਸਤੋ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਅੱਜ ਆਪਾਂ ਬੈਠੇ ਇਹ ਗੱਲਬਾਤ ਕਰ ਰਹੇ ਹਾਂ। ਇਹ ਗੱਲਬਾਤ ਹੈਗੀ ਹੈ ਕਿ ਜਿਹੜੇ ਸਾਡੇ ਦੇਸ਼ ਦੇ ਲੀਡਰ ਨੇ ਦੋਸਤੋ, ਜਿਹੜੇ ਲੋਕ ਕਹਿੰਦੇ ਨੇ ਕਿ ਇਹ ਦੇਸ਼ ਤਾਂ ਸਾਡੇ ਕਰਕੇ ਹੀ ਬਚਿਆ ਹੋਇਆ, ਜੇ ਅਸੀਂ ਨਾ ਹੋਈਏ ਇਸ ਦੇਸ਼ ਨੂੰ ਵਿਕਾਸ ਦੀ ਰਾਹਾਂ ਦੇ ਉੱਪਰ ਲੈ ਕੇ ਕੌਣ ਜਾਊਗਾ। ਇਹ ਸਾਡੇ MLA ਕਹਿੰਦੇ ਨੇ ਇਹੀ ਗੱਲ, ਇਹੀ ਗੱਲ ਸਾਡੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਉਹ ਕਹਿੰਦੇ ਨੇ, ਸਾਡੇ ਰਾਜਾਂ ਦੇ ਸੂਬਿਆਂ ਦੇ ਮੰਤਰੀ ਇਹ ਗੱਲ ਕਹਿੰਦੇ ਨੇ, MLA ਗੱਲ ਕਹਿੰਦੇ ਨੇ, MP ਗੱਲ ਕਹਿੰਦੇ ਨੇ, ਵੱਡੇ ਵੱਡੇ ਜਿਹੜੀ ਹੋਰ ਲੀਡਰ ਨੇ ਦੇਸ਼ ਪੱਧਰ ਦੇ ਉਹ ਸਾਰੇ ਇਹ ਗੱਲ ਕਹਿੰਦੇ ਨੇ। ਪਰ ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੇ ਆਹ ਲੀਡਰ ਨੇ, ਇਹਨਾਂ ਲੀਡਰਾਂ ਨੇ ਪਿੰਡ ਦੀਆਂ ਪੰਚਾਇਤਾਂ ਨੂੰ ਆਪਣੀ ਜੇਬ 'ਚ ਪਾ ਲਿਆ।
ਪਿੰਡ ਦੇ ਸਰਪੰਚਾਂ ਨੂੰ ਇਹ ਲੀਡਰ ਆਪਣੇ ਨੌਕਰ ਸਮਝਦੇ ਨੇ, ਪਿੰਡ ਦੇ ਪੰਚਾਂ ਨੂੰ ਇਹ ਲੋਕ ਆਪਣੇ ਨੌਕਰ ਸਮਝਦੇ ਨੇ, ਆਹ ਜਿਹੜੇ MLA ਹੁੰਦੇ ਨੇ ਹਲਕਿਆਂ ਦੇ। ਅਤੇ ਕਿਉਂਕਿ ਸਰਪੰਚ ਕੋਲੇ ਸਭ ਤੋਂ ਵੱਧ ਪਾਵਰ ਹੁੰਦੀ ਆ, ਪਿੰਡ ਦੀ ਚੁਣੀ ਹੋਈ ਪੰਚਾਇਤ ਕੋਲੇ ਸਭ ਤੋਂ ਵੱਧ ਪਾਵਰ ਹੁੰਦੀ ਆ। ਪੰਚਾਇਤਾਂ, ਸਰਪੰਚ, ਪੰਚ ਥੱਲੇ ਕਿਉਂ ਲੱਗ ਜਾਂਦੇ ਨੇ ਲੀਡਰਾਂ ਦੇ, MLA ਦੇ? ਉਹਦਾ ਇੱਕ ਵੱਡਾ ਕਾਰਨ ਇਹ ਹੈ ਕਿ ਸਾਨੂੰ ਆਪਣਾ ਜਿਹੜਾ ਗਿਆਨ ਹੈ, ਆਪਣੇ ਕੰਮਕਾਜ ਦਾ ਜਿਹੜਾ ਗਿਆਨ ਹੈ, ਆਪਣੇ ਅਹੁਦੇ ਦਾ ਜਿਹੜਾ ਗਿਆਨ ਹੈ, ਉਹਦਾ ਅਸਲ ਸਾਨੂੰ ਗਿਆਨ ਹੀ ਨਹੀਂ ਹੈ। ਉੱਥੇ ਸਾਨੂੰ ਮਾਰਦੀ ਹੈ ਅਨਪੜ੍ਹਤਾ। ਸਾਡਾ ਅਨਪੜ੍ਹ ਹੋਣਾ, ਸਾਨੂੰ ਆਪਣੇ ਕੰਮਾਂ ਦਾ ਗਿਆਨ ਨਾ ਹੋਣਾ, ਇਹ ਸਭ ਤੋਂ ਵੱਡੀ ਜੇ ਇੱਕ ਸਾਡੇ ਕੋਲ ਸਮੱਸਿਆ, ਜਿਸ ਕਰਕੇ ਅਸੀਂ ਉੱਥੇ ਹੀ ਬੈਠੇ ਹੋਏ ਹਾਂ ਜਿੱਥੋਂ ਅੱਜ ਤੱਕ ਅਸੀਂ ਉੱਠੇ ਸੀ। ਜਦੋਂ ਪੰਚਾਇਤਾਂ ਦੀ ਪਿੱਠ ਦੇ ਉੱਪਰ ਲੋਕਸ਼ਾਹੀ ਦੀ ਤਾਕਤ ਖੜ੍ਹੀ ਹੈ, ਤਾਂ ਕਿਸੇ ਵੱਡੇ ਮੰਤਰੀ, MLA, MP ਦੀ ਕੀ ਜ਼ਰੂਰਤ ਹੈ ਕਿ ਸਰਪੰਚ ਨੂੰ ਫੋਲਡ ਕਰਕੇ ਆਪਣੀ ਜੇਬ ਦੇ ਵਿੱਚ ਪਾ ਲੂਗਾ? ਕੋਈ MLA ਹੁੰਦਾ ਵੀ ਕੌਣ ਹੈ ਕਿ ਉਹ ਪਿੰਡ ਦੀ ਪੰਚਾਇਤ ਨੂੰ, ਸਰਪੰਚ ਨੂੰ, ਪੰਚਾਂ ਨੂੰ ਆਪਣੇ ਡੰਡੇ ਨਾਲ ਚਲਾਊਗਾ? ਪਰ ਅੱਜ ਦੇ ਸਮੇਂ ਦੇ ਵਿੱਚ ਐਦਾਂ ਹੀ ਹੋ ਰਿਹਾ। ਕੀ ਪਿੰਡ ਦੀਆਂ ਪੰਚਾਇਤਾਂ ਦੇ ਵਿੱਚ ਲੀਡਰਾਂ ਦੀ ਦਖਲਅੰਦਾਜ਼ੀ ਨਹੀਂ ਹੈ? ਪਿੰਡ ਦੀ ਪੰਚਾਇਤ ਕੋਈ ਐ ਨਹੀਂ ਹੁੰਦਾ ਹੈਗਾ ਕਿ ਪਿੰਡ ਦੀ ਪੰਚਾਇਤ ਨੇ ਕਿਸੇ ਲੀਡਰ ਨੂੰ ਵੋਟਾਂ ਪਵਾਉਣੀਆਂ ਨੇ, ਪਿੰਡ ਦੀ ਪੰਚਾਇਤ ਨੇ ਧੜੇਬਾਜ਼ੀ ਖੜ੍ਹੀ ਕਰਨੀ ਹੈ। ਪਿੰਡ ਦੀ ਜਿਹੜੀ ਪੰਚਾਇਤ ਹੈ, ਪਿੰਡ ਦੀ ਪੰਚਾਇਤ ਸਿਰਫ ਇੱਕ ਡਿਵੈਲਪਮੈਂਟ ਦੀ ਬਾਡੀ ਹੈ। ਉਹ ਇੱਕ ਵਿਕਾਸ ਕਰਨ ਦੀ ਇੱਕ, ਤੁਸੀਂ ਕਹਿ ਲਓ ਕਿ ਸੰਗਠਨ ਹੈ ਵਿਕਾਸ ਦਾ। ਪਰ ਨਹੀਂ, ਸਾਡੇ ਲੀਡਰਾਂ ਨੇ, ਸਾਡੇ MLA ਨੇ ਉਹਦੇ 'ਚ ਦਖਲ ਦੇ ਦੇ ਕੇ, ਦਖਲ ਦੇ ਦੇ ਕੇ ਪਿੰਡ ਦੀ ਪੰਚਾਇਤ ਨੂੰ ਭ੍ਰਿਸ਼ਟ ਬਣਾਇਆ, ਪਿੰਡ ਦੀ ਪੰਚਾਇਤਾਂ ਨੂੰ ਧੜੇਬਾਜ਼ੀ ਦੇ ਵਿੱਚ ਵੰਡਿਆ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਖਤਮ ਕੀਤੀ ਸਿਆਸਤ ਨੇ ਅਤੇ ਲੀਡਰਾਂ ਨੇ। ਪਿੰਡ ਦੇ ਪੰਚਾਇਤ ਦਾ ਕੰਮ ਹੁੰਦਾ ਪਿੰਡ ਦੇ ਵਿਕਾਸ ਦੇ ਉੱਪਰ ਧਿਆਨ ਦੇਣਾ ਅਤੇ ਆਪਣੇ ਪਿੰਡ ਨੂੰ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਅੱਗੇ ਲੈ ਕੇ ਜਾਣਾ। ਸਰਪੰਚ ਦਾ ਕੰਮ ਹੁੰਦਾ ਐਜੂਕੇਸ਼ਨ 'ਤੇ ਧਿਆਨ ਦੇਣਾ, ਸਿਹਤ 'ਤੇ ਧਿਆਨ ਦੇਣਾ, ਪਿੰਡ ਦੀ ਸਾਫ਼ ਸਫਾਈ 'ਤੇ ਧਿਆਨ ਦੇਣਾ, ਕੂੜੇ ਕਰਕਟ ਦਾ ਪ੍ਰਬੰਧ ਕਰਨਾ, ਛੱਪੜਾਂ ਦਾ ਪ੍ਰਬੰਧ ਕਰਨਾ, ਗੰਦੇ ਪਾਣੀ ਦੀ ਨਿਕਾਸੀ ਦਾ ਕੰਮ ਕਰਨਾ। ਇਸ ਤੋਂ ਇਲਾਵਾ ਪਿੰਡ ਦੇ ਜਿਹੜੀ ਸ਼ਾਮਲਾਟ ਜ਼ਮੀਨਾਂ ਹੁੰਦੀਆਂ ਨੇ, ਪੰਚਾਇਤੀ ਥਾਵਾਂ ਹੁੰਦੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨਾ। ਪਿੰਡਾਂ ਦੇ ਜਿਹੜੇ ਝਗੜੇ ਨੇ, ਥਾਣਿਆਂ ਦੇ ਵਿੱਚ ਜਾ ਕੇ ਲੋਕ ਖੱਜਲ ਖੁਆਰ ਨਾ ਹੋਣ, ਆਪਣੇ ਘਰੇ ਪੰਚਾਇਤਾਂ ਦੇ ਵਿੱਚ ਬੈਠ ਕੇ ਜਾਂ ਆਪਣੇ ਘਰੇ ਬੰਦ ਕਮਰਿਆਂ ਦੇ ਵਿੱਚ ਆਪਣੇ ਜਿਹੜੇ ਲੜਾਈ ਝਗੜੇ ਨੇ, ਉਹ ਲੜਾਈ ਝਗੜੇ ਨਿਬੇੜ ਸਕਣ। ਆਹ ਕੰਮ ਹੁੰਦੇ ਨੇ ਸਰਪੰਚ ਦੇ, ਆਹ ਕੰਮ ਹੁੰਦੇ ਪਿੰਡ ਦੀ ਪੰਚਾਇਤਾਂ ਦੇ। ਸਰਪੰਚਾਂ ਦੇ ਇਹ ਕੰਮ ਨਹੀਂ ਹੁੰਦੇ ਹੈਗੇ ਕਿ MLA ਦੇ ਪਿੱਛੇ ਪਿੰਡਾਂ ਦੇ ਵਿੱਚੋਂ ਬੱਸਾਂ ਭਰਦਾ ਫਿਰੇ। ਸਰਪੰਚਾਂ ਦੇ ਇਹ ਕੰਮ ਨਹੀਂ ਹੁੰਦੇ ਕਿ MLA ਦੇ ਪਿੱਛੇ ਉਹ ਪਿੰਡਾਂ ਦੇ ਵਿੱਚੋਂ ਗੱਡੀਆਂ ਭਰਦਾ ਫਿਰੇ, ਪਿੰਡਾਂ ਦੇ ਵਿੱਚੋਂ ਧੜੇਬਾਜ਼ੀਆਂ ਬਣਾਉਂਦਾ ਫਿਰੇ। ਇਹ ਕੰਮ ਸਰਪੰਚਾਂ ਦੇ ਨਹੀਂ ਹੁੰਦੇ ਹੈਗੇ। ਪਰ ਸਾਡੇ ਲੀਡਰਾਂ ਨੇ ਡੈਮੋਕ੍ਰੇਸੀ ਦੀ ਸਭ ਤੋਂ ਛੋਟੀ ਇਕਾਈ ਨੂੰ, ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਨੂੰ ਗਰਦਨ ਤੋਂ ਫੜ ਕੇ ਮਰੋੜਤਾ।
ਜੇਕਰ ਪਿੰਡਾਂ ਦੇ ਵਿੱਚ ਧੜੇਬਾਜ਼ੀ ਹੋਈ, ਸਿਆਸਤ ਕਰਕੇ ਹੋਈ, ਪਿੰਡ ਵੰਡੇ ਗਏ, ਸਿਆਸਤ ਕਰਕੇ ਵੰਡੇ ਗਏ, ਪਿੰਡ ਦੇ ਵਿਕਾਸ ਰੁਕੇ, ਇਹਨਾਂ ਚੀਜ਼ਾਂ ਕਰਕੇ ਰੁਕੇ, ਕਿਉਂਕਿ MLA, MP, ਮੁੱਖ ਮੰਤਰੀ, ਸਿਆਸਤ, ਇਹਨਾਂ ਨੂੰ ਪਿੰਡ ਦੇ ਵਿੱਚੋਂ ਵੋਟਾਂ ਚਾਹੀਦੀਆਂ ਸੀ। ਵੋਟਾਂ ਉਦੋਂ ਮਿਲਦੀਆਂ ਜੇ ਪਿੰਡ ਡਿਵਾਈਡ ਹੁੰਦੇ, ਪਿੰਡ ਵੰਡੇ ਜਾਂਦੇ। ਅੱਜ ਜਿਹੜੀ ਸਾਨੂੰ ਸਭ ਤੋਂ ਜ਼ਿਆਦਾ ਲੋੜ ਹੈ ਜਿਸ ਚੀਜ਼ ਦੀ, ਉਹ ਹੈਗੀ ਆ ਪਿੰਡ ਬਚਾਉਣ ਦੀ। ਦੇਖੋ, ਦੋ ਗੱਲਾਂ ਬੜੀਆਂ ਸਪਸ਼ਟ ਨੇ, ਪਿੰਡ ਮਰ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਮਰਨ ਦੇ ਕਾਰਨ ਬਹੁਤ ਨੇ। ਇੱਕ ਆਪਾਂ ਕਹਿੰਦੇ ਹਾਂ ਕਿ ਖੇਤੀਬਾੜੀ ਖਤਮ ਹੋ ਗਈ, ਨਸ਼ਾ ਖਤਮ ਹੋ ਗਿਆ, ਉਹ ਸਾਰਾ ਕੁਛ ਹੋ ਗਿਆ, ਉਹ ਹੈਗੀਆਂ ਨੇ, ਉਹ ਦਿੱਕਤਾਂ ਨੇ। ਪਰ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਇੱਥੇ, ਉਹ ਹੈਗੀ ਹੈ ਮਾਸ ਲੈਵਲ ਦੇ ਉੱਪਰ। ਜੇ ਗਰਾਸ ਰੂਟ ਦੇ ਉੱਪਰ ਮਾਸ ਲੈਵਲ ਦੇ ਵਿੱਚ ਦਿੱਕਤ ਆ ਗਈ ਤਾਂ ਪ੍ਰੋਬਲਮ ਵੀ ਕੀ ਕਰਨਗੀਆਂ? ਜੇਕਰ ਪੋਪੂਲੇਸ਼ਨ ਹੀ ਨਹੀਂ ਪਿੰਡ ਦੇ ਵਿੱਚ ਰਹੀ ਤਾਂ ਨਸ਼ਾ ਵੀ ਕਿਵੇਂ ਆ ਜਾਊਗਾ ਪਿੰਡ ਦੇ ਵਿੱਚ? ਜੇ ਪੋਪੂਲੇਸ਼ਨ ਹੀ ਨਹੀਂ ਰਹੀ ਪਿੰਡ ਦੇ ਵਿੱਚ ਤਾਂ ਖੇਤੀ ਵੀ ਕੌਣ ਕਰੂਗਾ ਪਿੰਡ ਦੇ ਵਿੱਚ? ਹੁਣ ਜਿਹੜੀ ਮੇਜਰ ਸਮੱਸਿਆ ਪਿੰਡਾਂ ਦੀ, ਉਹ ਸਮੱਸਿਆ ਹੈਗੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਪੁਰਾਣੇ ਬਜ਼ੁਰਗ ਆਪਣੀਆਂ ਉਮਰਾਂ ਹੰਢਾ ਕੇ ਆਪਣੀ ਉਹ ਜ਼ਿੰਦਗੀ ਬਤੀਤ ਕਰ ਗਏ, ਉਹ ਚਲੇ ਗਏ। ਅਤੇ ਅੱਗੇ ਜਿਹੜੀ ਨੌਜਵਾਨ ਪੀੜ੍ਹੀ ਸੀ, ਨੌਜਵਾਨ ਪੀੜ੍ਹੀ ਦਾ ਪਿੰਡ ਦੇ ਨਾਲ ਮੋਹ ਨਹੀਂ ਹੈ। ਨੌਜਵਾਨ ਪੀੜ੍ਹੀ ਦਾ ਜਿਹੜਾ ਵੱਡਾ ਰੁਝਾਨ ਹੈ, ਉਹ ਰੁਝਾਨ ਹੈਗਾ ਵਿਦੇਸ਼ਾਂ ਦੇ ਵੱਲ। ਉਹ ਚਾਹੁੰਦੇ ਨੇ ਕਿ ਅਸੀਂ ਪੜ੍ਹਾਈ ਦੇ ਬਹਾਨੇ ਬਾਹਰ ਆ ਕੇ ਹੀ ਅਸੀਂ ਸੈਟਲਡ ਹੋ ਜਾਈਏ। ਇਹ ਉਹਨਾਂ ਦੀ ਮਨਸ਼ਾ ਹੈਗੀ ਹੈ। ਹੁਣ ਜਿਹੜੀਆਂ ਪੁਰਾਣੀ ਪੀੜ੍ਹੀਆਂ ਨੇ ਆਪਣੀਆਂ ਉਮਰਾਂ ਹੰਢਾ ਵਰਤ ਕੇ ਉਹ ਪੀੜ੍ਹੀਆਂ ਜਹਾਨ ਨੂੰ ਤੁਰ ਰਹੀਆਂ ਨੇ। ਜਿਹੜੀਆਂ ਨਵੀਂ ਪੀੜ੍ਹੀਆਂ ਨੇ, ਜਿਨ੍ਹਾਂ ਦੇ ਮੋਢਿਆਂ ਨੇ, ਨਵੀਂ ਪੀੜ੍ਹੀਆਂ ਦੇ ਮੋਢਿਆਂ ਨੇ ਪਿੰਡ ਦੇ ਬੋਝ ਨੂੰ ਆਪਣੇ ਮੋਢਿਆਂ ਦੇ ਉੱਪਰ ਚੱਕਣਾ ਸੀ ਵਿਕਾਸ ਦੇ ਕਾਰਜਾਂ ਨੂੰ, ਉਹ ਪੀੜ੍ਹੀਆਂ ਪਿੰਡ ਨੂੰ ਛੱਡ ਕੇ ਬਾਹਰ ਜਾ ਰਹੀਆਂ ਨੇ, ਤਾਂ ਪਿੰਡ ਦੇ ਵਿੱਚ ਰਹੂਗਾ ਕੌਣ? ਵੱਡੀ ਸਮੱਸਿਆ ਇਹ ਨਹੀਂ ਹੈ ਕਿ ਪਿੰਡ ਦੇ ਵਿੱਚ ਨਸ਼ਾ ਆ ਗਿਆ, ਵੱਡੀ ਸਮੱਸਿਆ ਇਹ ਨਹੀਂ ਹੈ ਕਿ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਕੰਮ ਕਾਜ ਨਹੀਂ ਹੋ ਰਹੇ। ਜੇਕਰ ਪਿੰਡ ਦੇ ਵਿੱਚ ਲੋਕ ਹੀ ਨਾ ਰਹੇ ਤਾਂ ਡਿਵੈਲਪਮੈਂਟ ਦਾ ਵੀ ਹੋਊਗਾ ਕੀ? ਮੰਨ ਲਓ ਕਿ ਪਿੰਡ ਦੇ ਵਿੱਚ ਕੋਈ ਵੱਡਾ ਸਕੂਲ ਬਣਾਤਾ, ਲੱਖਾਂ ਕਰੋੜਾਂ ਰੁਪਈਆ ਸਕੂਲ ਦੇ ਉੱਪਰ ਲਾਤਾ ਉਸ ਇਮਾਰਤ ਦੇ ਉੱਪਰ, ਜੇ ਪਿੰਡ ਦੀ ਪੋਪੂਲੇਸ਼ਨ ਨਹੀਂ ਹੈ ਤਾਂ ਸਕੂਲ ਦੇ ਵਿੱਚ ਜਾਊਗਾ ਕੌਣ? ਇਸ ਦਾ ਮਤਲਬ ਹੈ ਕਿ ਸਿੱਖਿਆ, ਸਿਹਤ, ਇਹਨਾਂ ਚੀਜ਼ਾਂ ਤੋਂ ਪਹਿਲਾਂ ਇਹਨਾਂ ਚੀਜ਼ਾਂ ਵੱਲ ਸੋਚਣ ਦੀ ਲੋੜ ਹੈ। ਇਹਨਾਂ ਚੀਜ਼ਾਂ ਵੱਲ ਸੋਚਣਾ ਕਿਹਨੇ ਸੀ? ਇਹਨਾਂ ਚੀਜ਼ਾਂ ਵੱਲ ਉਹਨਾਂ ਲੋਕਾਂ ਨੇ ਹੀ ਸੋਚਣਾ ਸੀ ਜਿਹੜੇ ਲੋਕ ਸਰਪੰਚ ਨੂੰ ਫੋਨ ਕਰਕੇ ਸੁਨੇਹਾ ਲਾਉਂਦੇ ਨੇ ਕਿ ਆ ਜਾ ਬਾਈ, ਤੇਰੇ ਕੋਲ ਟਾਟਾ ਸੁਮੋ ਭੇਜ ਰਹੇ ਹਾਂ, 10 ਬੰਦੇ ਭੇਜ ਦੇ, 10 ਭੇਜ ਰਹੇ ਹਾਂ, 100 ਬੰਦਾ ਹੋ ਗਿਆ, ਤੇਰੇ ਕੋਲ ਬੱਸ ਭੇਜ ਰਹੇ ਹਾਂ, ਤੂੰ ਆ ਜਾ, ਬੰਦੇ ਬਿਠਾ ਇਹਦੇ 'ਚ ਅਤੇ ਕੋਈ ਗੱਲ ਨਹੀਂ, ਦਾਰੂ ਛਿੱਕਾ ਵੀ ਦੇਵਾਂਗੇ, ਪੈਸੇ ਵੀ ਦੇਵਾਂਗੇ, ਸਭ ਕੁਛ ਦੇਵਾਂਗੇ, ਬਸ ਰੈਲੀ ਦੇ ਵਿੱਚ ਆਪਣੇ 'ਚ ਇਕੱਠ ਹੋਣਾ ਚਾਹੀਦਾ। ਇਸ ਤੋਂ ਅੱਗੇ ਸਾਡੇ ਲੀਡਰਾਂ ਦਾ ਕੋਈ ਵਿਜ਼ਨ ਨਹੀਂ ਹੈ। ਸਾਡੇ ਜਿਹੜੇ ਨੁਮਾਇੰਦੇ ਨੁਮਾਇੰਦਗੀ ਕਰ ਰਹੇ ਨੇ ਲੋਕਾਂ ਦੀ, ਇਹਨਾਂ ਦੇ ਇਸ ਤੋਂ ਅੱਗੇ ਕੋਈ ਸੋਚ ਨਹੀਂ ਹੈ। ਸਿਰਫ ਸੋਚ, ਇਹਨਾਂ ਦਾ ਵੀ ਕਸੂਰ ਨਹੀਂ ਕੋਈ, ਸੋਚ ਹੀ ਸੀਮਿਤ ਹੋ ਗਈ ਇਹਨਾਂ ਸਾਰੇ ਲੋਕਾਂ ਦੀ। ਸੋ ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਗਰਾਊਂਡ ਲੈਵਲ ਦੇ ਉੱਪਰ ਚੰਗੇ ਕੰਮ ਹੋਣੇ ਚਾਹੀਦੇ ਨੇ, ਪਰ ਚੰਗਾ ਕੰਮ ਕਿੱਥੋਂ ਹੋ ਜਾਊਗਾ? ਚੰਗਾ ਕੰਮ ਤਾਂ ਉਦੋਂ ਤੱਕ ਨਹੀਂ ਹੁੰਦਾ ਨਾ ਜਦੋਂ ਤੱਕ ਸਿਆਸਤ ਦੀ ਦਖਲ ਅੰਦਾਜ਼ੀ ਰਹੂਗੀ ਵਿੱਚ। ਸਿਆਸਤ ਦੀ ਦਖਲ ਅੰਦਾਜ਼ੀ ਹੋਣਾ ਕੋਈ ਮਾੜੀ ਗੱਲ ਨਹੀਂ, ਸਿਆਸਤ ਬਿਨਾਂ ਤਾਂ ਕੋਈ ਕੰਮ ਹੁੰਦਾ ਹੀ ਨਹੀਂ, ਸਿਆਸਤ ਤੋਂ ਬਿਨਾਂ ਤਾਂ ਕੋਈ ਮਸਲਾ ਹੱਲ ਹੋਣਾ ਹੀ ਨਹੀਂ ਹੈ। ਰੌਲਾ ਇਸ ਗੱਲ ਦਾ ਕਿ ਸਿਆਸਤ ਹੋ ਕਿਸ ਪੱਧਰ ਦੀ ਰਹੀ ਆ। ਸਿਆਸਤ ਹੋਵੇ ਲੈਵਲ ਦੀ ਸਿਆਸਤ ਹੋਵੇ ਕਿਸੇ ਦੀ, ਜੋ ਅੱਜ ਦੇ ਸਮੇਂ ਦੀ ਸਿਆਸਤ ਹੈ, ਇਹਦਾ ਕੋਈ ਦੱਸਣ ਦੀ ਲੋੜ ਨਹੀਂ, ਇਹ ਤਾਂ ਸਭ ਕੁਝ ਤੁਹਾਡੇ ਸਾਹਮਣੇ ਹੈ। ਸੋ ਦੋਸਤੋ, ਕੁੱਲ ਮਿਲਾ ਕੇ ਗੱਲ ਇਹ ਹੈ ਕਿ ਆਪਾਂ ਵੀ ਇਸ ਚੈਨਲ 'ਤੇ ਲਗਾਤਾਰ ਗੱਲਬਾਤ ਕਰਾਂਗੇ, ਇਸ ਕਰਕੇ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਇਸ ਨੂੰ, ਕਿ ਹੋਰ ਵੀਡੀਓ ਤੁਹਾਡੇ ਤੱਕ ਆਉਣਗੀਆਂ ਉਦੋਂ ਹੀ ਆਉਣਗੀਆਂ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਸੋ ਕਰੋ ਦੋਸਤੋ ਚੈਨਲ ਨੂੰ ਸਬਸਕ੍ਰਾਈਬ। ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਧੰਨਵਾਦ ਸਬਸਕ੍ਰਾਈਬ ਕਰਨ ਦੇ ਲਈ। ਦੋਸਤੋ, ਆਪਾਂ ਵੀ ਇਸ ਪਲੇਟਫਾਰਮ ਤੋਂ ਗੱਲ ਕਰਦੇ ਰਹਾਂਗੇ, ਇਸ ਪਲੇਟਫਾਰਮ ਤੋਂ ਆਪਾਂ ਆਪਣੀ ਵਿਚਾਰ ਸਾਂਝੇ ਕਰਦੇ ਰਹਾਂਗੇ, ਗੱਲ ਅੱਗੇ ਤੋਰਦੇ ਰਹਾਂਗੇ, ਪਿੰਡਾਂ ਦੇ ਲੋਕਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਹਾਂਗੇ ਅਤੇ ਪਿੰਡਾਂ ਦੇ ਵਿੱਚ ਜਾ ਕੇ ਵਿਜ਼ਿਟ ਕਰਦੇ ਰਹਾਂਗੇ। ਜਿਹੜੇ ਪਿੰਡ ਨੇ ਚੰਗਾ ਕੀਤਾ ਤੁਹਾਨੂੰ ਦਿਖਾਵਾਂਗੇ, ਇਸ ਪਿੰਡ ਨੇ ਮਾੜਾ ਕੀਤਾ ਉਹ ਤੁਹਾਨੂੰ ਦਿਖਾਵਾਂਗੇ। ਸੋ ਜੋ ਵੀ ਗੱਲਬਾਤ ਹੋਊਗੀ ਆਪਾਂ ਸਮੇਂ-ਸਮੇਂ 'ਤੇ ਕਰਦੇ ਰਹਾਂਗੇ। ਸੋ ਸਾਡੀ ਤੁਹਾਨੂੰ ਆਹੀ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਹੋਰ ਉਭਾਰੀਏ ਅਤੇ ਲੋਕਾਂ ਦੇ ਵਿੱਚ ਸਾਰੀਆਂ ਚੀਜ਼ਾਂ ਲੈ ਕੇ ਆਈਏ। ਧੰਨਵਾਦ।